टकराएगा चूर चूर हो जाएगा। जो हमसे टकराएगा ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ।
ਸੋ ਨਿਰਭੈ ਵਾਲਮੀਕੀ ਸ਼ਕਤੀ, ਵਾਲਮੀਕੀ ਧਰਮ ਕਾ ਗਰਵ ਸੇ ਕਹੋ।
ਤਰੀਕ ਦੀ ਬੰਦ ਦੀ ਕਾਲ ਦੇ ਵਿੱਚ ਅਸੀਂ ਧੰਨਵਾਦ ਕਰਦੇ ਹਾਂ ਔਰ ਜਿਹੜੇ ਗੱਦੀ ਨਸ਼ੀਨ ਸਤਿਗੁਰੂ ਮਲਕੀਨਾਥ ਜੀ ਮਹਾਰਾਜ, ਉਹਨਾਂ ਵੀ ਇਹ ਕਾਲ ਦਾ ਸਮਰਥਨ ਕੀਤਾ ਵਾ। ਜਿਹੜੇ ਸਾਡੇ ਸੰਤਾਂ ਦਾ ਬਚਨ ਨਹੀਂ ਮੰਨਦੇ ਤੇ ਸਾਡੀਆਂ ਜਿਹੜੀਆਂ ਜਥੇਬੰਦੀਆਂ ਮੌਜੂਦਾ ਇੱਥੇ ਬੈਠੀਆਂ, ਉਹ ਵੀ ਜਿਹੜੇ ਜਥੇਬੰਦੀਆਂ ਇੱਥੇ ਨਹੀਂ ਹਾਜ਼ਰ ਹੋਈਆਂ ਕੱਲ੍ਹ ਦੇ ਆਗੂ, ਤੇ ਕੱਲ੍ਹ ਨੂੰ ਅਸੀਂ ਵੀ ਉਹਨਾਂ ਦਾ ਸਮਰਥਨ ਨਹੀਂ ਕਰਾਂਗੇ। ਇੰਨੀਆਂ ਗੱਲਾਂ ਕਹਿੰਦਾ। ਜੈ ਵਾਲਮੀਕੀ, ਹਰ ਹਰ।
ਵਾਲਮੀਕੀ ਮਹਾਰਾਜ। ਇਸ ਵੇਲੇ ਸਾਡੀ ਕੌਮ ਦਾ ਬਹੁਤ ਵੱਡਾ ਕੋਈ ਨਹੀਂ ਪੁੱਛਦੇ, ਕਿਸੇ ਪਾਰਟੀ ਦੀ ਗੱਲ ਨਹੀਂ ਹੈਗੀ, ਭਾਵੇਂ ਆਮ ਹੋਵੇ ਚਾਹੇ ਖਾਸ ਹੋਵੇ ਚਾਹੇ ਪੀਰ ਹੋਵੇ। ਸਿਮਰਨ ਗੱਲ ਕਰਦੀ ਹੈ, ਤੁਸੀਂ ਉਹਨੂੰ ਕੱਟਣ ਵਾਸਤੇ ਤੁਰ ਪੈਂਦੇ। ਤੁਸੀਂ ਐਜੀਟੇਸ਼ਨ ਰੱਖੀ ਆ ਕਿ ਇਹਦੇ ਖਿਲਾਫ ਹੀ ਉਤਰੇ ਹੋਏ ਆ। ਉਹ ਰਾਤ ਦੀ ਯੂਨੀਅਨ ਉਹ ਕਹਿਣਗੇ, ਨਹੀਂ ਜੀ, ਅਸੀਂ ਤੇ ਚਾਲੂ ਰੱਖਣੇ ਆ ਜੀ ਟਰੈਕਟਰ ਟਰੈਲੀਆਂ, ਅਸੀਂ ਨਹੀਂ ਜੀ ਬੰਦ ਕਰਨੀ। ਤੇ ਸਾਡੀ ਕਾਮਯਾਬੀ ਹੋਈ ਸੀਗੀ। ਇਹ ਭੁੱਲ ਜਾਓ, ਇੱਕ ਦੇ ਨਾਲ ਵੀ ਕੰਮ ਫੇਲੀਅਰ ਹੋ ਸਕਦਾ, ਕਾਮਯਾਬ ਹੋਏਗਾ। ਸ਼ਰਮ ਤੇ ਉਹਨੂੰ ਆਊਗੀ ਕਿ ਮੈਂ ਗਿਆ ਨਹੀਂ। ਜੰਗਲ ਨੂੰ ਕਿਤੇ ਅੱਗ ਲੱਗ ਗਈ, ਅੱਗ ਬੁਝਾਉਣ ਵਾਸਤੇ ਉਹ ਕਹਿਣ ਲੱਗੇ, ਨਹੀਂ, ਆਖਰ ਕਦੀ ਇਤਿਹਾਸ ਲਿਖਿਆ ਜਾਏਗਾ, ਮੈਨੂੰ ਕੋਈ ਗੱਦਾਰ ਨਹੀਂ ਕਹੇਗਾ। ਸਾਥੀਓ, ਅਸੀਂ ਸਮਾਜ ਦੇ ਨਾਲ, ਅਸੀਂ ਭਾਈਚਾਰੇ ਨਾਲ ਹਾਂ। ਜੇ ਭਾਈਚਾਰਾ ਹੈਗਾ, ਸਮਾਜ ਹੈਗਾ, ਤੇ ਅਸੀਂ ਵੀ ਹੈਗੇ ਹਾਂ। ਇਸ ਕਰਕੇ ਤਨ ਮਨ ਧਨ ਦੇ ਨਾਲ ਸਹਿਯੋਗ।
ਨੂੰ ਜੈ ਭੀਮ, ਜੈ ਵਾਲਮੀਕੀ ਜੀ। ਮੈਂ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਪੰਜਾਬ ਪ੍ਰਧਾਨ ਮਹਿਲਾ ਵਿੰਗ। ਜਿੱਦਾਂ ਕਿ ਸਾਨੂੰ ਸੰਤ ਸਮਾਜ ਨੇ, ਕਾਰਪੋਰੇਸ਼ਨ ਨੇ ਆਪਣਾ ਭਰਵਾਂ ਹੰਗਾਰਾ ਦਿੱਤਾ ਹੈ ਇਸ ਨੀਰੂ ਬਾਜਵਾ ਨੂੰ ਸਲਾਖਾਂ ਦੇ ਪਿੱਛੇ ਭੇਜਣ ਨੂੰ, ਤੇ ਕੇਂਦਰੀ ਮੰਦਰ ਦੇ ਵਿੱਚੋਂ ਜੋ ਜੁਗਰ- ਜੁਗਰਾਜ ਸਰ ਨੇ ਸਾਨੂੰ ਪਹਿਲਾਂ ਹੀ ਭਰਵਾਂ ਹੰਗਾਰਾ ਦਿੱਤਾ ਹੈ। ਮੈਂ ਧੰਨਵਾਦ ਕਰਦੀ ਹਾਂ ਆਪਣੇ ਸੰਤ ਸਮਾਜ ਦਾ ਔਰ ਜਾਗਦੀਆਂ ਜ਼ਮੀਰਾਂ ਵਾਲਿਆਂ ਦਾ, ਜੋ ਇਸ ਨੂੰ ਦੋਸ਼ੀ ਨੂੰ ਅਸੀਂ ਸਲਾਖਾਂ ਦੇ ਪਿੱਛੇ ਭੇਜਾਂਗੇ। ਤੇ ਮੈਂ ਆਉਣ ਵਾਲੀਆਂ ਧੀਆਂ ਦੇ ਇੱਦਾਂ ਹੀ ਆਵਾਜ਼ ਚੱਕਦੀ ਰਵਾਂ, ਇੰਨੀ ਕਹਿੰਦੀ। ਜੈ ਭੀਮ, ਜੈ ਵਾਲਮੀਕੀ, ਜੈ ਸੰਵਿਧਾਨ।
ਵਾਲਮੀਕੀ ਜੋ ਇਹ ਚੱਲ ਰਿਹਾ ਫਿਲਮ ਬੂਹੇ ਬਾਰੀਆਂ 'ਤੇ, ਉਹਦੇ ਵਿੱਚ ਸਾਡੀਆਂ ਦਲਿਤ ਭੈਣਾਂ ਦੇ ਮਾਵਾਂ ਦੀ ਜੋ ਬੇਅਦਬੀ ਕੀਤੀ ਗਈ ਆ, ਉਹਦੀ ਅਸੀਂ ਕੇਂਦਰੀ ਵਾਲਮੀਕੀ ਮੰਦਰ ਪ੍ਰਬੰਧਕ ਕਮੇਟੀ ਵੱਲੋਂ ਸਖਤ ਨਿੰਦਾ ਕਰਦੇ ਹਾਂ ਔਰ ਇਸ ਨੂੰ ਬੰਦ ਕਰਾਉਣ ਲਈ ਪ੍ਰਸ਼ਾਸਨ ਤੇ ਅਪੀਲ ਹੈ ਕਿ ਜਿਹੜਾ ਪਰਚਾ ਦਿੱਤਾ ਗਿਆ ਹੈ, ਇਹਦੇ ਤੇ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਏ। ਜੈ ਵਾਲਮੀਕੀ।
ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਅੱਜ ਜਿਹੜੀ ਵੱਖ-ਵੱਖ ਵਾਲਮੀਕ ਸਮਾਜ ਦੀਆਂ ਧਾਰਮਿਕ ਅਤੇ ਸਮਾਜਿਕ ਜਥੇ ਦੇ ਜਥੇਬੰਦੀਆਂ ਦੇ ਆਗੂਆਂ ਵੱਲੋਂ ਭਗਵਾਨ ਵਾਲਮੀਕੀ ਕੇਂਦਰੀ ਮੰਦਿਰ ਵਿਖੇ ਮੀਟਿੰਗ ਕੀਤੀ ਗਈ ਆ ਕਿ ਜਿਹੜੇ ਉੱਨੀ ਤਰੀਕ ਨੂੰ ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਆ ਔਰ ਇੱਥੋਂ ਦੀਆਂ ਸਾਰੀਆਂ ਜਥੇਬੰਦੀਆਂ ਨੇ ਸਮਰਥਨ ਦਿੱਤਾ, ਅਸੀਂ ਧੰਨਵਾਦ ਕਰਦੇ ਹਾਂ। ਔਰ ਜਿਹੜੀਆਂ ਕਿ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਚੋਂ ਤੇਈ ਤੇਈਆਂ ਜ਼ਿਲ੍ਹਿਆਂ ਦੇ ਵਿੱਚੋਂ ਜਿਹੜੀ ਸੰਗਤ ਇੱਥੇ ਆ ਰਹੀ ਆ ਤੇ ਅੰਮ੍ਰਿਤਸਰ ਵਾਸੀਆਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਸਾਡੀ ਦਿੱਤੀ ਹੋਈ ਕਾਲ ਦਾ ਸਹਿਯੋਗ ਕਰਨ ਤੇ ਜਿਹੜੇ ਇਹਦੇ ਵਿੱਚ ਆ ਕਿ ਮੈਡੀਕਲ ਸੇਵਾਵਾਂ ਬਹਾਲ ਰਹਿਣਗੀਆਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਵਾਲਮੀਕੀ ਜੀ, ਜੈ ਗੁਰੂ ਗਿਆਨਨਾਥ ਜੀ। ਅੱਜ ਸਿਟੀ ਅੰਮ੍ਰਿਤਸਰ ਦੇ ਵਿੱਚ ਕੇਂਦਰੀ ਮੰਦਿਰ, ਜੋ ਵਾਲਮੀਕੀ ਸਮਾਜ ਦਾ ਮੰਦਿਰ ਹੈ, ਮੁੱਖ ਮੰਦਿਰ ਹੈ, ਉੱਥੇ ਇੱਕ ਮੀਟਿੰਗ ਬੁਲਾਈ ਗਈ ਆ ਪ੍ਰਧਾਨ ਯੋਗਰਾਜ ਜੀ ਦੀ ਅਗਵਾਈ ਹੇਠ। ਇਸ ਵਿੱਚ ਸਾਰੀਆਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੇ ਹਿੱਸਾ ਲਿਆ ਹੈ। ਸੋ ਇੱਥੇ ਦੱਸਣਾ ਚਾਹੁੰਦਾ ਮੈਂ ਕਿ ਉੱਨੀ ਤਰੀਕ ਨੂੰ ਜਿਹੜਾ ਜ਼ਿਲ੍ਹਾ ਅੰਮ੍ਰਿਤਸਰ ਨੂੰ ਬੰਦ ਕਰਨ ਦੀ ਕਾਲ ਜਿਹੜੀ ਦਿੱਤੀ ਗਈ ਆ, ਮੈਂ ਆਪਣੇ ਵਾਲਮੀਕਨ ਮਜ਼੍ਹਬੀ ਸਿੱਖ ਸਮਾਜ ਨੂੰ ਅਪੀਲ ਕਰਦਾ ਕਿ ਸਾਡੇ ਵੇਖੋ ਧੀਆਂ ਦਾ ਉਹਦੇ ਵਿੱਚ ਸ਼ੋਸ਼ਣ ਕਰਨ ਦੀ ਜਿਹੜੀ ਆ ਉਹ ਆਪੱਤੀਜਨਕ ਜਿਹੜੀ ਆ ਉਹ ਵੀਡੀਓ ਵਿਖਾਈਆਂ ਗਈਆਂ। ਇਸ ਕਰਕੇ ਸਾਡੀ ਭੈਣ ਛੋਟੀ ਨੇ ਜੋ ਪਰਚਾ ਦਰਜ ਕਰਾਇਆ ਸੀ, ਉਸ ਦੇ ਉੱਤੇ ਪ੍ਰਸ਼ਾਸਨ ਵੱਲੋਂ ਢਿੱਲੀ ਕਾਰਗੁਜ਼ਾਰੀ ਕਰਕੇ ਕੋਈ ਅਰੈਸਟ ਨਹੀਂ ਪਾਈ ਗਈ। ਇਸ ਕਰਕੇ ਮਜਬੂਰਨ ਵਸ ਜਿਹੜਾ ਆ ਸਾਨੂੰ ਜ਼ਿਲ੍ਹਾ ਅੰਮ੍ਰਿਤਸਰ ਨੂੰ ਮੁਕੰਮਲ ਤੌਰ ਤੇ ਬੰਦ ਦੀ ਕਾਲ ਦਿੱਤੀ ਆ। ਇਸ ਵਿੱਚ ਸਾਰੀਆਂ ਜਥੇਬੰਦੀਆਂ ਅਤੇ ਸਾਰਾ ਸੰਤ ਸਮਾਜ ਨਾਲ ਹੈ ਅਤੇ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਨੂੰ ਜਿਹੜਾ ਸਮਰਥਨ ਪ੍ਰਾਪਤ ਹੈ, ਮਾਲਵਾ ਤੋਂ, ਦੁਆਬਾ ਤੋਂ ਔਰ ਮਾਝੇ ਦੀਆਂ ਸਾਰੀਆਂ ਜਥੇਬੰਦੀਆਂ ਜਿਹੜੀਆਂ ਆ ਉਹ ਪੂਰੇ ਪੰਜਾਬ ਦੇ ਵਿੱਚੋਂ ਵੱਡੀ ਤਾਦਾਦ ਤੇ ਅੰਮ੍ਰਿਤਸਰ ਦੇ ਵਿੱਚ ਆਉਣਗੀਆਂ ਤੇ ਅੰਮ੍ਰਿਤਸਰ ਜ਼ਿਲ੍ਹੇ ਨੂੰ ਸੰਪੂਰਨ ਤੌਰ ਤੇ ਬੰਦ ਕਰਕੇ ਆਪਣੇ ਰੋਸ ਜਿਹੜਾ ਆ, ਆਪਣੇ ਭੈਣਾਂ ਆਪਣੇ ਧੀਆਂ ਦੇ ਸਨਮਾਨ ਲਈ ਜਿਹੜਾ ਆ ਉਹ ਰੋਸ ਜਿਹੜਾ ਜ਼ਾਹਿਰ ਕੀਤਾ ਜਾਏਗਾ। ਜੈ ਵਾਲਮੀਕੀ, ਜੈ ਗੁਰੂ।
ਕਿ ਅੱਜ ਜੋ ਸਿਮਰਨ ਨੇ ਇੱਕ ਜੰਗ ਦੀ ਸ਼ੁਰੂਆਤ ਕੀਤੀ ਸੀ ਬੂਹੇ ਬਾਰੀਆਂ ਪਿਕਚਰ ਦੀ, ਉਹ ਅੱਜ ਬੁਲੰਦੀ ਵਾਲੇ ਪਾਸੇ ਪਹੁੰਚਿਆ ਹੈ। ਸਾਰਾ ਹੀ ਸਮਾਜ ਇਕੱਠਾ ਹੋ ਕੇ ਉੱਨੀ ਤਰੀਕ ਦੇ ਬੰਦ ਦਾ ਸਮਰਥਨ ਭਗਵਾਨ ਵਾਲਮੀਕੀ ਆਸ਼ਰਮ ਧੂਣਾ ਸਾਹਿਬ ਟਰਸਟ ਵੱਲੋਂ, ਸੰਤ ਸਮਾਜ ਵੱਲੋਂ, ਸਾਰੇ ਹੀ ਭਾਈਚਾਰੇ ਵੱਲੋਂ ਪੂਰਾ ਹੰਗਾਰਾ ਮਿਲਿਆ ਹੈ। ਉੱਨੀ ਤਰੀਕ ਦੀ ਬੰਦ ਦੀ ਕਾਲ ਬਿਲਕੁਲ ਕਾਮਯਾਬ ਹੋਵੇਗੀ, ਕਿਉਂਕਿ ਜੋ ਸਾਡੇ ਪਰਿਵਾਰ ਦੇ ਨਾਲ, ਸਾਡੇ ਧੀਆਂ ਭੈਣਾਂ ਦੇ ਨਾਲ ਜੋ ਅੱਤਿਆਚਾਰ ਹੁੰਦਾ, ਸ਼ੋਸ਼ਣ ਹੁੰਦਾ, ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜੋ ਇਹਨਾਂ ਫਿਲਮਾਂ ਦੇ ਵਿੱਚ, ਮੂਵੀ 'ਚ, ਯੂਟਿਊਬ 'ਤੇ ਦਿਖਾਉਂਦੇ ਨੇ, ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਉਹਦਾ ਰੱਜ ਕੇ ਉਹਦਾ ਵਿਰੋਧ ਕਰਾਂਗੇ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਉੱਨੀ ਤਰੀਕ ਨੂੰ ਅੰਮ੍ਰਿਤਸਰ ਬੰਦ ਹੋਵੇਗਾ, ਲੇਕਿਨ ਉਸ ਦਿਨ ਨਿਰਣਾ ਲਿਆ ਜਾਵੇਗਾ ਕਿਸ ਦਿਨ ਪੰਜਾਬ ਬੰਦ ਕਰਨਾ। ਜਿੱਦਾਂ ਪੰਜਾਬ ਬੰਦ ਹੋਵੇ, ਪੰਜਾਬ ਬੰਦ ਦੀ ਕਾਲ ਦੇ ਕੇ ਪੂਰੀ ਤਿਆਰੀ ਨਾ ਕਰਾਂਗੇ।